ਭਾਰਤ ਦੇ ਲੋਕਾਂ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਕਿਸਾਨਾਂ ਦਾ ਲੀਡਰ ਕੌਣ ਹੈ। ਬਹੁਤ ਸਾਰੇ ਲੋਕ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਇੱਥੇ ਵਿਕਾਊ ਲੋਕ ਨੇ। ਤੈਨੂੰ ਅੱਜ ਇਹ ਗੱਲ ਕਹਿੰਦਿਆਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਮੇਰਾ ਸੌ ਕਰੋੜ ਦਾ ਨੁਕਸਾਨ ਹੋ ਗਿਆ। ਜਗਜੀਤ ਸਿੰਘ ਡੱਲੇਵਾਲ ਜਿਹੜਾ ਨਾ, ਇਹ ਨਹੀਂ ਰਹਿਣਾ ਚਾਹੀਦਾ। ਇਹ ਕਿਸੇ ਵੀ ਤਰੀਕੇ ਨਾਲ ਜਿਹੜਾ ਇੱਥੋਂ ਸੰਸਾਰ ਤੋਂ ਚੱਲਦਾ ਹੋਵੇ।
ਇਸ ਮੌਕੇ ਸਿਰਸਾ ਸਾਹਿਬ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਗੱਲਬਾਤ ਕਰ ਲੈਂਦੇ ਹਾਂ। ਸਿਰਸਾ ਸਾਹਿਬ, ਮੋਰਚਾ ਤਾਂ ਚੱਲ ਹੀ ਰਿਹਾ, ਪਰ ਕਿਤੇ ਨਾ ਕਿਤੇ ਮੋਰਚੇ ਨੂੰ ਠੰਡਾ ਪਾਉਣ ਦੀ ਸਰਕਾਰਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਆ। ਕੀ ਕਹਿਣਾ ਚਾਹੋਗੇ ਇਸ ਬਾਰੇ, ਕਿਵੇਂ ਕਿ ਅੱਜ ਲੋਕਾਂ ਨੂੰ ਰੋਕਿਆ ਵੀ ਜਾ ਰਿਹਾ ਇੱਥੇ ਆਉਣ ਤੋਂ?
ਸਰਕਾਰ ਇਸ ਗੱਲ ਤੋਂ ਘਬਰਾਈ ਹੋਈ ਹੈ ਕਿ ਇਸ ਟਾਈਮ ਦੇ ਉੱਤੇ ਦੁਨੀਆ ਦੇ ਲੋਕਾਂ ਨੇ, ਖਾਸ ਪੰਜਾਬ ਹੀ ਨਹੀਂ ਭਾਰਤ ਦੇ ਲੋਕਾਂ ਨੇ ਇਹ ਸਾਬਤ ਕਰ ਦਿੱਤਾ ਹੈ ਕਿ ਕਿਸਾਨਾਂ ਦਾ ਲੀਡਰ ਕੌਣ ਹੈ। ਉਹ ਸਰਦਾਰ ਜਗਜੀਤ ਸਿੰਘ ਡੱਲੇਵਾਲ। ਇਹ ਲੋਕਾਂ ਨੇ ਸਾਬਤ ਕੀਤਾ, ਅਸੀਂ ਨਹੀਂ, ਕਿਉਂਕਿ ਅਸੀਂ ਤਾਂ ਉਹਦੇ ਨਾਲ ਰਹਿੰਦੇ ਹਾਂ, ਅਸੀਂ ਤਾਂ ਉਹਨਾਂ ਦੀ ਗੱਲ ਕਰਨੀ ਕਰਨੀ, ਪਰ ਲੋਕਾਂ ਨੇ ਸਾਬਤ ਕਰਤਾ। ਸਰਕਾਰ ਘਬਰਾਈ ਹੈ ਕਿ ਜੇ ਕਿਤੇ ਜਗਜੀਤ ਸਿੰਘ ਡੱਲੇਵਾਲ ਇਸੇ ਤਰ੍ਹਾਂ ਚੱਲਦਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਘਬਰਾਹਟ ਇਹ ਰਹੀ ਆ ਕਿ ਸਾਨੂੰ ਛੱਡ, ਮਤਲਬ ਕਿ ਜਿਹੜੀਆਂ ਮੰਗਾਂ ਮੰਨਣੀਆਂ ਪੈਣਗੀਆਂ। ਇਸ ਕਰਕੇ ਘਬਰਾਈ ਆ ਵੀ ਜੇਕਰ ਜਗਜੀਤ ਸਿੰਘ ਡੱਲੇਵਾਲ ਜੇ ਇਹ ਜਿਉਂਦਾ ਰਹਿੰਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਮੁਕਾਬਲੇ ਤੇ ਕੋਈ ਕਿਸਾਨ ਲੀਡਰ ਨਹੀਂ, ਕਿਉਂਕਿ ਬਹੁਤ ਸਾਰੇ ਲੋਕ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਇੱਥੇ ਵਿਕਾਊ ਲੋਕ ਨੇ, ਪਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨਾ ਝੁਕਦਾ ਤੇ ਨਾ ਵਿਕਦਾ, ਜਿਸ ਕਰਕੇ ਘਬਰਾਏ ਆ।
ਇੱਕ ਸਵਾਲ ਹੋਰ, ਸੁਨੀਲ ਸਿੰਘ ਜਾਖੜ ਨੇ ਪਿਛਲੇ ਦਿਨ ਇਹ ਪ੍ਰੈਸ ਕਾਨਫਰੰਸ ਕੀਤੀ ਸੀਗੀ ਸੁਨੀਲ ਜਾਖੜ ਨੇ, ਉਦੋਂ ਇਹਨਾਂ ਨੇ ਕਿਹਾ ਸੀਗਾ ਕਿ ਲੀਡਰ ਹੋਵੇ ਚਾਹੇ ਜਿਹੜਾ ਮਰਜ਼ੀ ਆ, ਕੁਝ ਕਿਸਾਨ ਲੀਡਰ ਵੀ ਅਜਿਹੇ ਨੇ ਜਿਹੜਾ ਵੇਟ ਕਰ ਰਹੇ ਨੇ ਕਿ ਕਦੋਂ ਡੱਲੇਵਾਲ ਦੀ ਖਬਰ ਆਵੇ ਤੇ ਕਦੋਂ ਅਸੀਂ ਅਸੀਂ ਸਪੀਚਾਂ ਜਿਹੜੀਆਂ ਰੱਖੀਆਂ ਹੋਈਆਂ ਉਹਨਾਂ ਨੇ।
ਇਹ ਗੱਲ ਬਿਲਕੁਲ ਠੀਕ ਹੈ, ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਜਾਖੜ ਸਾਹਿਬ ਨੂੰ ਵੀ ਕੀ ਸੋਚ ਰਿਹਾ ਹੁਣ? ਜੇਕਰ ਤੈਨੂੰ ਇਸ ਗੱਲ ਦਾ ਪਤਾ ਹੈ ਵੀ ਡੱਲੇਵਾਲ ਦੀ ਉਹ ਖਬਰ ਸੋਚਦੇ ਨੇ, ਅਣਹੋਣੀ ਖਬਰ ਸੋਚ, ਮਤਲਬ ਕਿ ਉਹ ਸੋਚ ਰਹੇ ਨੇ ਵੀ ਕਦੋਂ ਆਉਂਦੀ ਆ, ਤੇ ਫਿਰ ਤੂੰ ਤਾਂ ਮੈਦਾਨ 'ਚ ਆ ਜਾ, ਤੇਰੀ ਜ਼ਿੰਮੇਵਾਰੀ ਬਣਦੀ ਆ। ਤੂੰ ਪੰਜਾਬ ਦਾ ਨੀਗਾ, ਤੂੰ ਪੰਜਾਬ ਦਾ ਜੰਮਿਆ ਹੈ, ਤੂੰ ਕਿਸਾਨ ਵੀ ਹੈ, ਜਿੱਥੇ ਰਾਜਨੀਤਿਕ ਉੱਥੇ ਕਿਸਾਨ ਵੀ ਹੈ।
ਉਹ ਕਹਿੰਦੇ ਸਾਨੂੰ ਦੱਸ ਦਿਓ, ਅਸੀਂ ਅੱਗੇ ਪਹੁੰਚਾ ਦਾਂਗੇ।
ਹਾਂਜੀ,
ਕਹਿੰਦੇ ਉਹ ਕਿਸਾਨਾਂ ਕਿਸਾਨਾਂ ਨੂੰ ਕਹਿੰਦੇ ਚੱਲ ਧਰਨਾ ਚੱਕ ਦੋ, ਸਾਨੂੰ ਦੱਸ ਦਿਓ ਕੀ ਚਾਹੀਦਾ, ਮੰਗਾਂ ਦੱਸ ਦਿਓ, ਅਸੀਂ ਪਹੁੰਚਾ ਦਾਂਗੇ ਅੱਗੇ।
ਦੱਸੀਏ, ਮੰਨੀਆਂ ਹੋਈਆਂ ਮੰਗਾਂ ਉਹ ਲਾਗੂ ਕਰਵਾ ਕੇ ਲਿਆ ਦੇ, ਅਸੀਂ ਦੱਸਣ ਦੀ ਲੋੜ ਨਹੀਂ। ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਨੇ, ਉਹ ਲਾਗੂ ਕਰਵਾ ਕੇ ਲਿਆ ਦੇ, ਬਸ ਸਾਰਾ ਕੁਝ ਹੋ ਜਾਏਗਾ। ਫਿਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਰੱਖਣ ਦੀ ਲੋੜ ਕੀ ਹੈ? ਪਰ ਇੱਕ ਗੱਲ ਇਸ ਟਾਈਮ ਦੇ ਉੱਤੇ ਇੱਕੋ ਇੱਕ ਸੋਚਦੇ ਆ ਕਿ ਇਹ ਜਿਹੜਾ ਲੀਡਰ ਹੈ ਇਹ ਨਹੀਂ ਰਹਿਣਾ ਚਾਹੀਦਾ, ਸਰੀਰਕ ਤੌਰ ਤੇ ਘਬਰਾਹਟ ਹੈ ਇਹ ਤੋਂ, ਪਰ ਅਕਾਲ ਪੁਰਖ ਨੂੰ ਜੋ ਮਨਜ਼ੂਰ ਹੈ ਹੋਏਗਾ ਉਹ।
ਤਾਂ ਸੀਐਮ ਭਗਵੰਤ ਮਾਨ ਨੇ ਵੀ ਇੱਕ ਬਿਆਨ ਦਿੱਤਾ, ਪੰਜਾਬ ਬੰਦ ਦਾ ਸੱਦਾ ਪਿਛਲੇ ਦਿਨੀ ਦਿੱਤਾ ਗਿਆ ਸੀਗਾ। ਉਹਨਾਂ ਨੇ ਕਿਹਾ ਕਿ ਜੋ ਪੰਜਾਬ ਬੰਦ ਕੀਤਾ ਗਿਆ ਉਸ ਦੇ ਨਾਲ ਨੁਕਸਾਨ ਹੋਇਆ, ਉਹ ਗਲਤ ਆ, ਸੌ ਕਰੋੜ ਦਾ ਨੁਕਸਾਨ ਹੋਇਆ। ਉਸ ਤੇ ਕੀ ਕਹਿਣਾ ਚਾਹੋਗੇ? ਦੋਹਰੇ ਇੱਕ ਪਾਸੇ ਕਹਿ ਕੇ ਕਿਸਾਨਾਂ ਦੇ ਨਾਲ ਆ।
ਇਸ ਭਗਵੰਤ ਮਾਨ ਨੂੰ ਮੈਂ ਇੱਕੋ ਗੱਲ ਪੁੱਛਣੀ ਚਾਹੁੰਦਾ, ਤੂੰ ਇਹ ਦੱਸ ਦੇ ਵੀ ਇਹ ਸੌ ਕਰੋੜ ਦਾ ਜਿਹੜਾ ਨੁਕਸਾਨ ਕਰਾ ਤੇ ਕਿਉਂ ਕਰਾਇਆ? ਅੱਜ ਤੂੰ ਸੌ ਕਰੋੜ ਦੀ ਗੱਲ ਕਰਦਾ, ਆਉਣ ਵਾਲੇ ਸਮੇਂ 'ਚ ਪਤਾ ਨਹੀਂ ਕੀ ਹੋਣਾ ਜਿਹਨਾਂ ਲੱਗ ਨੇ, ਪਰ ਜਦੋਂ ਤੂੰ ਮੀਟਿੰਗਾਂ ਸ਼ੁਰੂ ਕੀਤੀਆਂ ਸੀ ਉਦੋਂ ਤੂੰ ਗੱਲ ਫਾਈਨਲ ਕਿਉਂ ਨਾ ਕਰਾਈ, ਸਿਰੇ ਤੇ ਕਿਉਂ ਨਾ ਲਵਾਈ? ਤੂੰ ਗਿਆਰਾਂ ਮਹੀਨੇ ਕਿਹੜੀ ਕਿੱਥੇ ਸੁੱਤਾ ਰਿਹਾ, ਤੂੰ ਕਿਹੜੀ ਗੁਫਾ 'ਚ ਗਿਆ ਸੈਂ, ਕੀ ਕਰਦਾ ਸੇ ਤੂੰ ਗਿਆਰਾਂ ਮਹੀਨੇ ਕੀ ਕੀਤਾ? ਆ ਚਾਲੀ ਦਿਨ ਹੋ ਗਏ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ, ਉਹ ਤਿਲ ਤਿਲ ਕਰਕੇ ਉਹਦੀ ਜ਼ਿੰਦਗੀ ਜਾ ਰਹੀ ਆ, ਤੇ ਤੂੰ ਪੰਜਾਬ ਦਾ ਮੁੱਖ ਮੰਤਰੀ ਹੋ ਕੇ, ਪੰਜਾਬ ਦਾ ਪੁੱਤ ਹੋ ਕੇ ਉਹ ਕਰ ਕੀ ਰਿਹਾ ਤੂੰ? ਤੈਨੂੰ ਅੱਜ ਇਹ ਗੱਲ ਕਹਿੰਦਿਆਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਮੇਰਾ ਸੌ ਕਰੋੜ ਦਾ ਨੁਕਸਾਨ ਹੋ ਗਿਆ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜ਼ਿੰਦਗੀ ਜਿਹੜੀ ਆ ਉਹ ਕਰੋੜਾਂ 'ਚ, ਉਹ ਸੈਂਕੜੇ ਕਰੋੜਾਂ 'ਚ ਨਹੀਂ। ਇਹ ਤੇ ਇਹੋ ਜਿਹੀਆਂ ਜ਼ਿੰਦਗੀਆਂ ਜਿਹੜੀਆਂ ਨੇ ਕਿਤੇ ਵਿਰਲੇ ਸਮੇਂ, ਬਹੁਤ ਵਿਰਲੇ ਬੰਦੇ ਹੁੰਦੇ ਨੇ ਜਿਹੜੇ ਕਿ ਇਸ ਤਰ੍ਹਾਂ ਦੁਨੀਆ ਦੇ ਉੱਤੇ ਆਉਂਦੇ ਨੇ, ਜਿਹੜੇ ਲੋਕਾਂ ਦੀ ਗੱਲ ਕਰਦੇ ਆ ਤੇ ਲੋਕਾਂ ਦੇ ਵਾਸਤੇ ਆਪਣੀ ਜ਼ਿੰਦਗੀ ਦਾਅ ਤੇ ਲਾਉਂਦੇ ਆ।
ਕੀ ਲੱਗਦਾ ਹੈ ਕਿ ਹੁਣ ਤੱਕ ਸੱਦਾ ਕਿਉਂ ਨਹੀਂ ਆਇਆ? ਇੱਕ ਵੀ ਸੱਦਾ ਨਹੀਂ ਆਇਆ ਕਿ ਗੱਲਬਾਤ ਕਰ ਲਓ, ਜਾਂ ਫਿਰ ਮਰਨ ਵਰਤ ਦੇ ਵੀ ਇੱਕ ਮਹੀਨੇ ਤੋਂ ਉੱਪਰ ਦਾ ਸਮਾਂ ਹੋ ਗਿਆ, ਸਰਕਾਰ ਕੀ ਚਾਹੁੰਦੀ ਆ?
ਬੀਬਾ ਜੀ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ, ਪਰ ਤੁਸੀਂ ਦੁਬਾਰਾ ਕਲੀਅਰ ਕਰ ਦੇਵਾਂ ਮੈਂ। ਸਰਕਾਰਾਂ ਇਹ ਚਾਹੁੰਦੀਆਂ ਨੇ, ਰਾਜਨੀਤਿਕ ਪਾਰਟੀਆਂ ਤੇ ਸਾਰੇ ਜਿਹੜੇ ਕਿਸਾਨਾਂ ਦੇ ਵਿੱਚੋਂ ਵੀ ਜਿਹੜੇ ਸਰਕਾਰ ਦੀ ਬੋਲੀ ਬੋਲਦੇ ਨੇ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਰਾਜਨੀਤਿਕ ਮੌਜੂਦਾ ਕੇਂਦਰ ਸਰਕਾਰ, ਪੰਜਾਬ ਸਰਕਾਰ, ਹਰਿਆਣਾ ਸਰਕਾਰ, ਸੂਬਾ ਸਰਕਾਰਾਂ, ਜਿਹ 'ਚ ਸਾਰੀਆਂ ਰਾਜਨੀਤਿਕ ਪਾਰਟੀਆਂ, ਮੈਂ ਸਾਰੀਆਂ ਕਹਿ ਰਿਹਾ, ਔਰ ਉਹ ਲੋਕ ਜਿਹੜੇ ਕਹਿੰਦੇ ਆ ਕਿ ਐਮਐਸਪੀ ਦੀ ਗਰੰਟੀ ਤਾਂ ਹੋ ਹੀ ਨਹੀਂ ਸਕਦੀ, ਉਹ ਸਾਰੇ ਲੋਕ ਉਹ ਚਾਹੁੰਦੇ ਨੇ ਵੀ ਜਗਜੀਤ ਸਿੰਘ ਡੱਲੇਵਾਲ ਜਿਹੜਾ ਨਾ ਇਹ ਨਹੀਂ ਰਹਿਣਾ ਚਾਹੀਦਾ, ਇਹ ਕਿਸੇ ਵੀ ਤਰੀਕੇ ਨਾਲ ਜਿਹੜਾ ਇੱਥੋਂ ਸੰਸਾਰ ਤੋਂ ਚੱਲਦਾ ਹੋਵੇ, ਤੇ ਇਹ ਸਾਰਿਆਂ ਦੇ ਕਹਿ ਦੇ ਉੱਤੇ ਹੀ ਇਸ ਕਰਕੇ ਸੱਦਾ ਜਿਹੜਾ ਉਹ ਨਹੀਂ ਆ ਰਿਹਾ।
ਐਸਕੇਐਮ ਬਾਰੇ ਕੀ ਗੱਲ?
ਪਰ ਪਰਮੇਸ਼ਰ ਨੂੰ ਕੀ ਮਨਜ਼ੂਰ ਆ ਇਹ ਉਹਨੂੰ ਪਤਾ।
ਤਾਂ ਬਹੁਤ ਬਹੁਤ ਸ਼ੁਕਰੀਆ ਸਿਰਸਾ ਸਾਹਿਬ ਪੂਰੀ ਜਾਣਕਾਰੀ ਦੇਣ ਦੇ ਲਈ। ਤਾਂ ਇਹ ਸਨ ਜੀ,
ਧੰਨਵਾਦ ਬੇਟਾ ਜੀ ਤੁਹਾਡਾ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾ ਰਹੇ।
ਤਾਂ ਇਹ ਸਨ ਸਿਰਸਾ ਸਾਡੇ ਨਾਲ ਮੌਜੂਦ, ਤਾਂ ਉਹਨਾਂ ਨੇ ਖੁੱਲ੍ਹ ਕੇ ਆਪਣੀ ਗੱਲਬਾਤ ਰੱਖੀ ਆ। ਤਾਂ ਸੀਐਮ ਭਗਵੰਤ ਮਾਨ ਨੂੰ ਵੀ ਡਟ ਕੇ ਕਿਹਾ ਤੇ ਮੋਦੀ ਨੂੰ ਵੀ ਡਟ ਕੇ ਕਿਹਾ ਤੇ ਰਾਜਨੀਤਿਕ ਲੀਡਰਾਂ ਨੂੰ ਵੀ ਉਹਨਾਂ ਨੇ ਡਟ ਕੇ ਸਵਾਲ ਕੀਤੇ ਆ।